ਨੂੰ। ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਸਮਾਜਿਕ ਨਿਆਂ, ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ, ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ ਇੱਕ ਅਹਿਮ ਸਕੀਮ, ਜਿਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਜੋ ਕਿ ਅਕਸਰ ਵਿਵਾਦਾਂ ਨਾਲ ਘਿਰੀ ਹੋਈ ਸਕੀਮ ਕਰਕੇ ਜਾਣੀ ਜਾਂਦੀ ਹੈ, ਕਿਉਂਕਿ ਪਿਛਲੇ ਸਾਲਾਂ ਦੌਰਾਨ ਬਹੁਤ ਜ਼ਿਆਦਾ ਇਸ ਦੇ ਵਿੱਚ ਜੋ ਸਾਡੇ ਬੱਚੇ ਅਨੁਸੂਚਿਤ ਜਾਤੀ ਨਾਲ ਜੁੜੇ ਹੋਏ, ਉਹਨਾਂ ਦੀ ਪੜ੍ਹਾਈ ਨਾਲ ਜੋ ਵਿਤਕਰਾ ਹੋਇਆ, ਉਹ ਸਾਰਾ ਕੁਝ ਇਸ ਸਕੀਮ ਨੂੰ ਬਹੁਤ ਵੱਡੇ ਵਿਵਾਦਾਂ 'ਚ ਲੈ ਕੇ ਆ ਗਿਆ ਸੀ। ਪਰ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇ ਕੇ, ਖਾਸ ਤੌਰ ਤੇ ਉਹ ਬੱਚੇ, ਗਰੀਬ ਬੱਚੇ ਜਿਹੜੇ ਸਰਕਾਰ ਦੀਆਂ ਸਕੀਮਾਂ ਤੋਂ ਵਾਂਝੇ ਹੋ ਗਏ ਸੀ, ਕਿਉਂਕਿ 2017 ਤੋਂ 2020 ਦਾ ਦੌਰ ਇੱਕ ਐਸਾ ਦੌਰ ਰਿਹਾ ਜਦੋਂ ਸਾਡੇ ਅਨੁਸੂਚਿਤ ਜਾਤੀ ਦੇ ਬੱਚੇ, ਗਰੀਬ ਬੱਚੇ ਇਸ ਸਕਾਲਰਸ਼ਿਪ ਸਕੀਮ ਤੋਂ ਵਾਂਝੇ ਰਹੇ। ਜੋ ਗ੍ਰਾਂਟ ਕੇਂਦਰ ਸਰਕਾਰ ਤੇ ਰਾਜ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ, ਉਹ ਸਕੀਮ ਦੇ ਵਿੱਚ 2017 ਦੇ ਵਿੱਚ ਕੋਈ ਐਸੀ ਸੋਧ ਕੀਤੀ ਗਈ ਕਿ 3 ਸਾਲਾਂ ਦੇ ਦੌਰਾਨ ਨਾ ਤਾਂ ਉਹ ਪੈਸੇ ਕੇਂਦਰ ਸਰਕਾਰ ਨੇ ਬੱਚਿਆਂ ਦੀ ਪੜ੍ਹਾਈ ਲਈ ਪਾਏ ਤੇ ਨਾ ਹੀ ਇਸ ਤੋਂ ਪਹਿਲਾਂ ਜੋ ਕਾਂਗਰਸ ਸਰਕਾਰ ਇਸ ਰਾਜ ਨੂੰ ਚਲਾ ਰਹੀ ਸੀ, ਨਾ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਸਕੀਮ ਦੇ ਵਿੱਚ ਕੋਈ ਲਾਭ ਦਿੱਤਾ ਗਿਆ, ਕੋਈ ਪੈਸਾ ਇਹਨਾਂ ਬੱਚਿਆਂ ਨੂੰ ਨਹੀਂ ਦਿੱਤਾ ਗਿਆ। ਉਸ ਦਾ ਅੰਜਾਮ ਇਹ ਹੋਇਆ ਕਿ ਕਾਲਜਾਂ ਨੇ ਬੱਚਿਆਂ ਦੀਆਂ ਡਿਗਰੀਆਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ, ਬੱਚਿਆਂ ਦਾ ਭਵਿੱਖ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਔਰ 2022 ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਡਿਟ ਕਰਾਇਆ ਗਿਆ ਇਹਨਾਂ ਸਾਰੇ ਕਾਲਜਾਂ ਦਾ, ਜਿਨ੍ਹਾਂ ਦੇ ਪੇਮੈਂਟਸ ਬਾਕੀ ਸੀ। ਲਗਭਗ 1563 ਕਰੋੜ ਰੁਪਈਆ ਇਹ ਬਕਾਇਆ ਖੜਾ ਹੋ ਗਿਆ ਸੀ। ਔਰ ਅਸੀਂ ਆਡਿਟ ਕਰਾਉਣ ਤੋਂ ਬਾਅਦ ਇਮੀਡੀਏਟਲੀ ਇਹਨਾਂ ਕਾਲਜਾਂ ਨੂੰ ਪੈਸਾ ਪਾਉਣਾ ਸ਼ੁਰੂ ਕੀਤਾ। 2023 ਤੋਂ ਜਿਹੜਾ ਪੈਂਡਿੰਗ ਪੈਸਾ ਸੀ ਸਕਾਲਰਸ਼ਿਪ ਦਾ, ਤਕਰੀਬਨ 1000 ਤੋਂ ਉੱਪਰ ਸਾਡੇ ਕੋਲੇ ਪ੍ਰਾਈਵੇਟ ਸੰਸਥਾਵਾਂ ਸੀ ਜਿਨ੍ਹਾਂ ਨੂੰ ਇਹ ਪੈਸਾ ਦਿੱਤਾ ਗਿਆ। 366 ਕਰੋੜ ਰੁਪਏ ਪਹਿਲਾਂ ਰਿਲੀਜ਼ ਕੀਤੇ ਗਏ ਸੀ ਤੇ ਹੁਣ ਅਸੀਂ ਸਰਕਾਰੀ ਕਾਲਜਾਂ ਨੂੰ, ਸਰਕਾਰੀ ਸੰਸਥਾਵਾਂ ਨੂੰ 92 ਕਰੋੜ ਰੁਪਈਆ ਰਿਲੀਜ਼ ਕੀਤਾ ਗਿਆ, ਜੋ ਇਹਨਾਂ ਬੱਚਿਆਂ ਦੀ ਪੈਂਡਿੰਗ ਸਕਾਲਰਸ਼ਿਪ ਰਾਸ਼ੀ ਇਹਨਾਂ ਕਾਲਜਾਂ ਕੋਲ ਸੀ। ਔਰ ਇਸ ਦੇ ਵਿੱਚ ਤਕਰੀਬਨ 250 ਕਾਲਜ ਕਵਰ ਕੀਤੇ ਗਏ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਿੱਤੀ ਗਈ ਹੈ। ਔਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਸਕੀਮ ਦੇ ਸਦਕਾ ਸਾਡੇ ਉਹ ਬੱਚੇ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਜਿਨ੍ਹਾਂ ਦੇ ਪਰਿਵਾਰ ਪੜ੍ਹਾ ਨਹੀਂ ਸਕਦੇ, ਉਹਨਾਂ ਨੇ ਅੱਗੋਂ ਪੜ੍ਹਨਾ ਹੁੰਦਾ, ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨਾ ਹੁੰਦਾ, ਉਹਨਾਂ ਨੇ ਡਿਗਰੀਆਂ ਕਰਨੀਆਂ ਹੁੰਦੀਆਂ, ਉਹਨਾਂ ਨੇ ਨੌਕਰੀਆਂ ਲੈਣੀਆਂ ਹੁੰਦੀਆਂ। ਔਰ ਇਸ ਤੋਂ ਪਹਿਲਾਂ ਜੇ ਕਹਿ ਲਈਏ ਕਾਂਗਰਸ ਸਰਕਾਰ ਨੇ ਇਸ ਬਾਰੇ ਕੋਈ ਪੱਤਾ ਨਹੀਂ ਵਾਚਿਆ ਵੀ ਕੀ ਉਹਨਾਂ ਬੱਚਿਆਂ ਦੇ ਭਵਿੱਖ ਨਾਲ ਐਡਾ ਵੱਡਾ ਖਿਲਵਾੜ ਹੋ ਰਿਹਾ, ਤੇ ਕੇਂਦਰ ਸਰਕਾਰ ਦੇ ਵੀ ਕੋਈ ਕੰਨ ਤੇ ਜੂੰ ਨਹੀਂ ਰੇਂਗੀ ਵੀ ਉਹਨਾਂ ਨੇ ਕੋਈ ਬੱਚਿਆਂ ਦੇ ਬਾਰੇ ਇਹ ਉਹਨਾਂ ਦੇ ਭਵਿੱਖ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ। ਸੋ ਇਹ ਵੱਡੀ ਤਬਦੀਲੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਈ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਕਿ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਦਾ ਸਿਸਟਮ
ਪਿਛਲੀ ਦੇ ਅਕਾਊਂਟ 'ਚ ਪੈਣ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੈ।
ਲੇਕਿਨ ਬਕਾਇਆ ਪਿਛਲਾ ਹੀ ਰਹਿ ਗਿਆ 60% ਵਾਲਾ ਜੀ।
ਹਾਂਜੀ, 17 ਤੋਂ 20।
17 ਤੋਂ 20 ਦਾ।
ਕਿੰਨਾ ਹੈ ਜੀ?
ਅਸੀਂ
ਕੇਂਦਰ ਦਾ ਕਿੰਨਾ ਹੈ?
ਉਹ ਦੇਖੋ, ਉਹਦੇ ਵਿੱਚ ਇਦਾਂ ਹੈ ਕਿ ਕਿਉਂਕਿ ਇਹ ਸੈਂਟਰਲੀ ਸਪਾਂਸਰਡ ਸਕੀਮ ਹੈ ਤੇ 1563 ਦਾ ਉਸ ਕਰੋੜ ਦਾ ਉਸ ਵੇਲੇ ਬਣਦਾ ਸੀਗਾ, ਲੇਕਿਨ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਦੋਂ ਆਡਿਟ ਕਰਵਾਇਆ ਔਰ ਆਡਿਟ ਤੋਂ ਬਾਅਦ ਇੱਕ ਸਬ ਕਮੇਟੀ ਦੀ ਰਿਪੋਰਟ ਵੀ ਬਣ ਕੇ ਕੈਬਨਿਟ 'ਚ ਪੇਸ਼ ਹੋਈ, ਕੈਬਨਿਟ ਸਬ ਕਮੇਟੀ ਦੀ, ਤੋਂ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਵੀ ਓਕੇ, ਅਗਰ ਪੂਰਾ ਨਹੀਂ ਦੇਣਾ ਹੈਗਾ ਤਾਂ ਭਾਰਤ ਸਰਕਾਰ 60% ਦੇ ਦੇਵੇ। ਇਹਦੇ ਬਾਰੇ ਵੀ ਲਿਖਾ ਪੜ੍ਹੀ ਜਿਹੜੀ ਹੈ ਉਹ ਕਾਫੀ ਚੱਲੀ ਹੈਗੀ। ਮੈਟਰ ਜਿਹੜਾ ਹੈਗਾ ਇਸ ਵੇਲੇ ਮਾਨਯੋਗ ਹਾਈ ਕੋਰਟ 'ਚ ਪੈਂਡਿੰਗ ਹੈਗਾ ਤੇ ਉਹਦੇ ਵਿੱਚ ਭਾਰਤ ਸਰਕਾਰ ਵੀ ਪੇਸ਼ ਹੋ ਰਹੀ ਹੈਗੀ ਤੇ ਪੰਜਾਬ
ਨਹੀਂ, ਹਾਈ ਕੋਰਟ ਨੇ ਤਾਂ ਕਹਿ ਦਿੱਤਾ ਵੀ ਦੋਨੇ ਮਿਲ ਕੇ ਤੁਸੀਂ ਦਿਓ ਪੈਸੇ ਜਿਹੜੇ ਹੈਗੇ ਆ।
ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਜਿਹੜਾ ਇਹ ਕਿਹਾ, ਉਹਨਾਂ ਨੇ ਕਿਹਾ ਵੀ ਇਕੱਠੇ ਬੈਠ ਕੇ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਇਹ ਮੈਟਰ ਨੂੰ ਰਿਜ਼ੋਲਵ ਕਰਨ। ਉਹ ਰਿਜ਼ੋਲਵ ਕਰ ਇੱਕ ਮੀਟਿੰਗ ਹੋ ਚੁੱਕੀ ਹੈਗੀ, ਹਜੇ ਇੱਕ ਮੀਟਿੰਗ ਹਜੇ ਹੋਰ ਹੋਣੀ ਹੈਗੀ। ਉਸ ਤੋਂ ਬਾਅਦ ਜਿਹੜੀ ਵੀ ਉਹਦੇ 'ਚ ਜੋ ਡੈਲੀਬ੍ਰੇਸ਼ਨਸ ਹੋਣਗੀਆਂ, ਉਹ ਮਾਨਯੋਗ ਹਾਈ ਕੋਰਟ ਦੇ ਨੋਟਿਸ ਲੈ ਕੇ।
सर, कितना डिमांड किया गया वैसे सेंटर सरकार की तरफ, सेंटर सरकार से पंजाब के द्वारा?
इनिशियली 1563 करोड़ था। उसके बाद अगर गवर्नमेंट, पंजाब गवर्नमेंट ने कहा कि ओके, अगर आप पूरा नहीं दे सकते तो एटलीस्ट 60% दे दो। जब ये स्कीम 60-40 रेशियो में चली।
60 कितना बनता है?
900 ਸਮਥਿੰਗ, 931 ਦੇ।
900।
बस ठीक। हिंदी में ब्रीफ कर देंगे थोड़ा, फिर दोबारा।
दोबारा।
हाँ, हिंदी तो कट कर।
सामाजिक न्याय अधिकारिता और कम गिनती विभाग आज एक बहुत ही हम अहम मुद्दे पर इस विभाग के अहम स्कीम से जुड़ी हुई बात करेंगे, पोस्ट मैट्रिक स्कॉलरशिप स्कीम, जो कि अक्सर विवादों में घिरी रही है पिछले सालों दौरान, पिछली सरकार के दौरान। और जो बच्चे इससे जुड़े हुए थे, गरीब परिवारों के बच्चे, अनुसूचित जाति से संबंध रखने वाले बच्चे, जिनका पढ़ाई के दौरान उनको बहुत सारी मुश्किलें पेश आई और पढ़ने के बाद उनकी डिग्रियां भी रोक दी गई क्योंकि कॉलेजों के पास उनके पैसे नहीं पहुंचे थे। और ये पोस्ट मैट्रिक स्कॉलरशिप स्कीम जो सेंटर द्वारा स्पॉन्सर्ड स्कीम है और सेंटर और स्टेट मिलकर इसे चलाते हैं। और पिछले 2017 से 2020 के दौरान जब कांग्रेस की सरकार रही, तो इस स्कीम में कुछ ऐसी सोधें कर दी गई, ऐसी उसमें चेंजेस लाई गई कि ये ना तो सेंटर ने कोई पैसा पंजाब को दिया और ना ही पंजाब सरकार ने इन बच्चों के बारे में सोचा कि इनका भविष्य क्या होगा अगर इनको स्कॉलरशिप नहीं मिलेगी। और ये 3 साल इन बच्चों के बिना किसी स्कॉलरशिप के निकले और जिन कॉलेजों में इन्होंने दाखिला लिया था, बहुत सारे बच्चों को मुश्किलें पेश आई, बहुत सारे बच्चों ने एडमिशन लेनी बंद कर दी, उनकी गिनती भी कम हुई और बहुत सारे कॉलेजों ने उनकी डिग्रीज तक रोक ली गई। लेकिन 2022 में जब आम आदमी पार्टी की सरकार आई, मुख्यमंत्री सरदार भगवंत सिंह मान जी जो हमारे मुख्यमंत्री बने और अरविंद केजरीवाल जी की अगुवाई थी। श्री अरविंद केजरीवाल जी का जो मुख्य उद्देश्य